ਪਿੰਡ ਮੁਠੱਡਾ ਕਲਾਂ ਦੇ ਵਾਸੀਆਂ ਨੇ ਫਿਲੌਰ ਡੀਐਸਪੀ ਦਫ਼ਤਰ ਦੇ ਬਾਹਰ ਰੋਡ ਜਾਮ ਕਰ ਕੀਤੀ ਜੰਮ ਕੇ ਨਾਅਰੇਬਾਜ਼ੀ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕਾਂਗਰਸ ਪਾਰਟੀ ਦੇ ਆਗੂ ਰਜਿੰਦਰ ਸੰਧੂ ਨੇ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਆਮ ਲੋਕਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਇਹ ਰੋਡ ਜਾਮ ਅਤੇ ਧਰਨਾ ਉਸ ਦੇ ਖਿਲਾਫ ਹੈ। ਉਨ੍ਹਾਂ ਨੇ ਦੱਸਿਆ ਕਿ ਪੁਲਿਸ ਵੱਲੋਂ ਧੱਕੇਸ਼ਾਹੀ ਦਾ ਮਾਮਲਾ ਪਿੰਡ ਮੁਠੱਡਾ ਕਲਾਂ ਵਿੱਚ ਦੇਖਣ ਨੂੰ ਮਿਲਿਆ ਹੈ, ਜਿੱਥੇ ਮੁਠੱਡਾ ਕਲਾਂ ਦੇ ਵਿਅਕਤੀ ਤੇ ਫਿਲੌਰ ਪੁਲਿਸ ਵੱਲੋਂ ਧਾਰਾ ਚਾਰ ਸੌ ਬਵੰਜਾ ਦੇ ਤਹਿਤ ਨਾਜਾਇਜ਼ ਮੁਕੱਦਮਾ ਦਰਜ ਕੀਤਾ ਗਿਆ ਹੈ, ਜਦਕਿ ਇਸ ਪਿੰਡ ਦੇ ਲੋਕ ਕਹਿ ਰਹੇ ਹਨ ਕਿ ਉਕਤ ਵਿਅਕਤੀ ਕਿਸੇ ਦੇ ਘਰ ਗਿਆ ਹੀ ਨਹੀਂ। ਉਨ੍ਹਾਂ ਕਿਹਾ ਕਿ ਸਾਬਕਾ ਸਰਪੰਚ ਦੇ ਦਬਾਅ ਹੇਠਾਂ ਆ ਕੇ ਪੁਲਿਸ ਇਹ ਝੂਠੇ ਪਰਚੇ ਕਰ ਰਹੀ ਹੈ। ਜਦੋਂ ਇਸ ਸੰਬੰਧੀ ਪਿੰਡ ਦੇ ਸਾਬਕਾ ਸਰਪੰਚ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਨ੍ਹਾਂ ਨੇ ਆਪਣੇ ਤੇ ਲੱਗੇ ਸਾਰੇ ਆਰੋਪਾਂ ਨੂੰ ਨਕਾਰ ਦਿੱਤਾ ਅਤੇ ਕਿਹਾ ਕਿ ਮੈਂ ਕਿਸੇ ਤੇ ਕੋਈ ਪਰਚਾ ਨਹੀਂ ਕਰਵਾਇਆ ਤੇ ਇਹ ਸਭ ਬੇਬੁਨਿਆਦ ਆਰੋਪ ਹਨ। ਪਿੰਡ ਦੇ ਲੋਕਾਂ ਨੇ ਕਿਹਾ ਕਿ ਮੁਠੱਡਾ ਕਲਾਂ 'ਚ ਹੋਇਆ ਨਾਜਾਇਜ਼ ਪਰਚਾ ਤੁਰੰਤ ਰੱਦ ਕੀਤਾ ਜਾਵੇ ਅਤੇ ਜੋ ਹੋਰ ਪਿੰਡਾਂ ਵਿੱਚ ਵੀ ਪੁਲਿਸ ਵੱਲੋਂ ਧੱਕੇ ਨਾਲ ਨਾਜਾਇਜ਼ ਪਰਚੇ ਦਰਜ ਕੀਤੇ ਜਾ ਰਹੇ ਹਨ, ਉਨ੍ਹਾਂ ਨੂੰ ਵੀ ਰੱਦ ਕੀਤਾ ਜਾਵੇ। ਇਸ ਮੌਕੇ ਉੱਥੇ ਹਾਜ਼ਰ ਪਿੰਡ ਵਾਸੀਆਂ ਨੇ ਪਿੰਡ ਦਾ ਵਿਕਾਸ ਨਾ ਹੋਣ ਕਾਰਨ ਪੰਜਾਬ ਸਰਕਾਰ ਨੂੰ ਵੀ ਲੰਮੇ ਹੱਥੀਂ ਲਿਆ। ਉਨ੍ਹਾਂ ਦੱਸਿਆ ਹੈ ਕਿ ਪਿੰਡ ਦੇ ਵਿਕਾਸ ਕਾਰਜਾਂ ਵਿੱਚ ਪੰਜਾਬ ਸਰਕਾਰ ਦੇ ਕੁਝ ਨੁਮਾਇੰਦੇ ਵੀ ਪਿੰਡ ਦਾ ਵਿਕਾਸ ਕਾਰਜ ਨਹੀਂ ਹੋਣ ਦੇ ਰਹੇ, ਜਿਸ ਦੇ ਚੱਲਦੇ ਪਿੰਡ ਵਾਸੀਆਂ ਦੇ ਮਨਾਂ ਵਿੱਚ ਕਾਫੀ ਰੋਸ ਹੈ। ਇਸ ਸੰਬੰਧੀ ਜਦੋਂ ਡੀਐਸਪੀ ਫਿਲੌਰ ਸਰਵਨ ਸਿੰਘ ਬੱਲ ਨਾਲ ਗੱਲਬਾਤ ਕੀਤੀ ਤਾਂ ਉਨ੍ਹਾਂ ਨੇ ਕਿਹਾ ਕਿ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਦੇ ਹਿਸਾਬ ਨਾਲ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਅਸਲ ਦੇ ਵਿੱਚ ਅਸੀਂ ਅੱਜ ਪੁਲਿਸ ਪ੍ਰਸ਼ਾਸਨ ਦੇ ਅੱਗੇ ਜੋ ਧੱਕੇਸ਼ਾਹੀ ਕਰ ਰਹੇ ਆ ਪੁਲਿਸ ਪ੍ਰਸ਼ਾਸਨ, ਉਹਦੇ ਅੱਜ ਖਿਲਾਫ ਇੱਥੇ ਰੋਡ ਵੀ ਜਾਮ ਕੀਤਾ ਸੀ ਤੇ ਡੀਐਸਪੀ ਸਾਹਿਬ ਨੂੰ ਮਿਲੇ ਵੀ ਆ, ਉਹਨੇ ਸਾਨੂੰ ਭਰੋਸਾ ਦਿਵਾਇਆ ਆ। ਉਹਨਾਂ ਦੇ ਭਰੋਸੇ ਦੇ ਉੱਤੇ ਅੱਜ ਅਸੀਂ ਇਹ ਜਾਮ ਵੀ ਚੁੱਕਿਆ ਆ, ਕਿਉਂਕਿ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀ ਜਿਹੜੇ ਇੱਕ ਕੁਝ ਪ੍ਰਭਾਵਸ਼ਾਲੀ ਲੋਕ ਆ, ਉਹਨਾਂ ਦੀ ਜਿਹੜੀ ਇਨਵੋਲਵਮੈਂਟ ਆ, ਉਹਦੇ ਨਾਲ ਜੋ ਪ੍ਰਸ਼ਾਸਨ ਗਲਤ ਪਰਚੇ ਕਰ ਰਿਹਾ ਆ, ਜੋ ਪ੍ਰਸ਼ਾਸਨ ਧੱਕੇਸ਼ਾਹੀ ਕਰ ਰਿਹਾ ਆ, ਉਹਦੇ ਖਿਲਾਫ ਅੱਜ ਅਸੀਂ ਇੱਥੇ ਧਰਨਾ ਦਿੱਤਾ ਸੀਗਾ। ਇੱਕ ਅਜਿਹਾ ਹੀ ਮਸਲਾ ਜਿਹੜਾ ਸਾਡੇ ਕੋਲ ਪਿੰਡ ਮੁਠੱਡੇ ਦੇ ਵਿੱਚ ਦਾ ਆਇਆ ਸੀਗਾ। ਪਿੰਡ ਮੁਠੱਡੇ ਕਲਾਂ ਦੇ ਵਿੱਚ ਇੱਕ ਚਾਰ ਸੌ ਬਵੰਜਾ ਗਲਤ ਤਰੀਕੇ ਨਾਲ ਲਈ ਗਈ ਸੀਗੀ। ਬੰਦਾ ਨਾ ਕਿਸੇ ਦੇ ਘਰ ਗਿਆ, ਨਾ ਉਹਦੇ ਮੁਤਲਕ ਕੋਈ ਐਮਐਲਆਰ ਆ, ਉਹਦੇ ਉੱਤੇ ਚਾਰ ਸੌ ਬਵੰਜਾ ਲਾ ਦਿੱਤੀ ਗਈ। ਉਸ ਮੁਤਲਕ ਅਸੀਂ ਐਸਐਚਓ ਸਾਹਿਬ ਫਿਲੌਰ ਅਤੇ ਡੀਐਸਪੀ ਸਾਹਿਬ ਫਿਲੌਰ ਨੂੰ ਪਹਿਲਾਂ ਵੀ ਮਿਲੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਸ ਕਰਕੇ ਅੱਜ ਅਸੀਂ ਰੋਡ ਜਾਮ ਕੀਤਾ ਤੇ ਡੀਐਸਪੀ ਸਾਹਿਬ ਨੇ ਅੱਜ ਸਾਨੂੰ ਭਰੋਸਾ ਦਵਾਇਆ ਕਿ ਜਿਹੜੀ ਇਸ ਮੁਤਲਕ ਜਿਹੜੀ ਕਾਰਵਾਈ ਆ ਉਹ ਸੱਚ ਦੇ ਆਧਾਰ ਤੇ ਹੋਊਗੀ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਪ੍ਰਸ਼ਾਸਨ ਕਰੂਗਾ, ਕਿਸੇ ਦਾ ਦਬਾਅ ਨਹੀਂ ਚੱਲੂਗਾ।
ਮੈਂ ਤੁਹਾਡੇ ਮੀਡੀਆ ਰਾਹੀਂ ਪਹਿਲਾਂ ਤਾਂ ਇਹ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਉਹਦਾ ਟਾਰਗੇਟ ਆ ਉਹ ਹੈਗਾ ਕਾਂਤੀ ਮੋਹਨ ਦਾ, ਉਹ ਸਾਡੇ ਐਨ ਆਰ ਵੀਰਾਂ ਤੇ ਕਰਦਾ। ਸਾਡੇ ਘਰਾਂ ਚੋਂ ਸੱਤਾ ਕਾਂਤੀ ਮੋਹਨ ਸਾਡੇ ਪਿੰਡ ਦਾ ਸਰਪੰਚ ਆ, ਜੋ ਸੱਤੇ ਤੇ ਜੈਸ ਨੂੰ ਹਰੇਕ ਗੱਲ ਦੇ ਵਿੱਚ ਘੜੀਸਦਾ।
ਕਾਂਤੀ ਮੋਹਨ ਸਰ ਕੌਣ ਆ?
ਹੁਣ ਮੈਨੂੰ ਘਰ ਗਏ ਨੂੰ ਉਹਨੂੰ ਕਿਹਾ ਕਿ ਤੁਹਾਡੇ ਗੁਰਦੁਆਰੇ ਦਾ ਕੰਮ ਮੈਂ ਤਾਂ ਨਹੀਂ ਕਰ ਰਿਹਾ। ਇਹ ਦੋ ਬੰਦੇ ਗਰਾਊਂਡ ਤੇ ਤੇ ਜਿਹੜੀ ਗੁਰਦੁਆਰੇ ਵੱਲੋਂ ਜਗ੍ਹਾ ਇੰਟਰਲੋਕ ਨੂੰ ਉਹਨੂੰ ਦਿੱਤੀ ਸੀ ਲਾਉਣ ਲਈ, ਇਹ ਮੈਂ ਤਾਂ ਨਹੀਂ ਪੱਕੇ ਕਰ ਰਿਹਾ ਵੀ ਦੋ ਬੰਦੇ ਉੱਤੇ ਕਬਜ਼ਾ ਕਰਨ ਨੂੰ ਫਿਰਦੇ ਆ। ਉਹ ਹਰੇਕ ਗੱਲ ਦਾ ਅਸੀਂ ਉਹਨੂੰ ਇਹ ਵੀ ਕਿਹਾ ਵੀ ਸਾਡੇ ਐਨ ਆਰ ਬੀ ਵੀ ਉੱਤੇ ਪੈਸੇ ਲਾ ਸਕਦੇ ਪੈਸੇ, ਨਾ ਉਹ ਸਾਡੇ ਐਨ ਆਰ ਆਈ ਨੂੰ ਲਾਉਣ ਦਿੱਤੇ, ਨਾ ਸਾਡੀ ਪ੍ਰਬੰਧਕ ਗੁਰਦੁਆਰਾ ਕਮੇਟੀ ਲਾਉਣ ਦਿੱਤੇ। ਸਾਡੇ ਕੋਲ ਝੂਠੀਆਂ ਸੌਹਾਂ ਖਾਵਾਂ ਰਵਿਦਾਸ ਜੀ ਦੇ ਮਹਾਰਾਜ ਦੇ ਜਾ ਕੇ ਜਨਮ ਦਿਨ ਤੇ ਸਾਨੂੰ ਤਿੰਨ ਸਾਲ ਹੋ ਗਏ, ਦੋ ਸਾਲ ਹੋ ਗਏ ਮਤਾ ਪਾਈ ਨੂੰ, ਜਿਹਦੀਆਂ ਸ਼ਿਕਾਇਤਾਂ ਮੈਂ ਮੁੱਖ ਮੰਤਰੀ, ਐਸਐਸਪੀ ਦਾ ਦਫ਼ਤਰ, ਆਪਣੇ ਪੰਚਾਇਤ ਅਫਸਰ, ਜਿਹਦਾ ਉਹਨੇ ਡਾਇਰੀ ਨੰਬਰ ਦਿੱਤੇ ਨੂੰ ਵੀ ਸਾਲ ਹੋ ਗਿਆ, ਅੱਜ ਤਾਈਂ ਉੱਤੇ ਕੋਈ ਇਨਕੁਆਇਰੀ ਨਹੀਂ ਹੁੰਦੀ। ਸਿਰਫ ਉਹ ਜਿਹੜੀ ਆਪਣੀ ਪੰਜਾਬ ਸਰਕਾਰ ਨਾਲ ਆਪਣੀ ਰਲੀ ਭੁਗਤ ਕਰਕੇ ਆਪ ਹਰੇਕ ਪਾਸਿਓਂ ਸਾਫ ਨਿਕਲਦਾ। ਉਹਦੀ ਆਰਟੀਆਈ ਵੀ ਪਵਾਈ ਗਈ ਆ, ਉਹਦੀ ਦੁਬਾਰਾ ਫੇਰ ਸ਼ਿਕਾਇਤ ਕੀਤੀ ਗਈ ਆ। ਦੋ ਸਾਲ ਹੋ ਗਏ ਮੇਰੇ ਕੋਲ ਗੱਡੀਆਂ ਸਾਰੀਆਂ ਪਾਈਆਂ, ਕਿਹੜੀ ਤਰੀਕ ਨੂੰ ਕਦੋਂ ਪਰਚਾ ਦਿੱਤਾ। ਖੁਦ ਅਸੀਂ ਜਿਹੜਾ ਇੱਥੇ ਆਪਣੇ ਉਹਨਾਂ ਹਲਕਾ ਇੰਚਾਰਜ ਆ ਪ੍ਰੇਮ ਕੁਮਾਰ ਨੂੰ ਛੇ ਮਹੀਨੇ ਉਹਨੂੰ ਵੀ ਲੈਟਰ ਦਿੱਤੀ ਨੂੰ ਹੋ ਗਿਆ। ਲੋਕੀ ਤਾਂ ਪਿੰਡਾਂ ਦਾ ਵਿਕਾਸ ਕਰਦੇ ਆ, ਇਹਨੀ ਸਾਡੇ ਪਿੰਡ ਦਾ ਸੱਤਿਆਨਾਸ਼ ਕੀਤਾ ਪਿਆ। ਜਾ ਕੇ ਅੱਧੇ ਪਿੰਡ 'ਚ ਜਾ ਕੇ ਦੇਖ ਲਓ, ਜੇ ਅੱਧੇ ਪਿੰਡ 'ਚ ਕਿਸੇ ਬੰਦੇ ਉਹਨੂੰ ਕੋਈ ਨਾਲੀ ਦਾ ਦੂਜਾ ਲਾ ਹੋਵੇ ਕੁਛ ਵੀ, ਉਹ ਜਿੱਥੇ ਉਹਨੂੰ ਘਰ ਦੀ ਦਾ ਮੇਰੀਆਂ ਵੋਟਾਂ ਆ ਉੱਥੇ ਕੰਮ ਕਰਦਾ, ਹੋਰ ਕਿਤੇ ਕੰਮ ਨਹੀਂ ਕਰਦਾ। ਉੱਥੇ ਸਾਡੇ ਨਾਲ ਦੀ ਕੋਠੀ ਦੇ
ਹੁਣ ਕੀ ਪ੍ਰਸ਼ਾਸਨ ਦੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਇਹ ਮੰਗ ਕਰਦੇ ਵੀ ਜਿਹੜੀਆਂ ਸਾਡੀਆਂ ਦੋ ਸਾਲ ਤੋਂ ਹੀ ਲੈਟਰਾਂ ਦੇ ਰਹੇ ਆ, ਸਾਨੂੰ ਉਹਦਾ ਵੀ ਨਤੀਜਾ ਕੀਤਾ ਜਾਵੇ, ਨਾਲ ਹੀ ਇਹਦੀ ਜਿਹੜੀ ਆ ਫੁੱਲ ਇਨਕੁਆਇਰੀ ਕੀਤੀ ਜਾਵੇ, ਪੰਦਰਾਂ ਸਾਲ ਤੋਂ ਇਹ ਖਰਚਾ ਕਿੱਥੋਂ ਕਰਦਾ, ਇਹਦੀ ਆਮਦਨ ਕੀ ਆ।
ਜਿੱਦਾਂ ਕਿ ਅੱਜ ਪਿੰਡ ਮੁਠੱਡਾ ਕਲਾਂ ਦੇ ਵਾਸੀਆਂ ਵੱਲੋਂ ਰੋਸ ਮਾਰਚ ਕੱਢਿਆ ਗਿਆ, ਜਿੱਦਾਂ ਕਿ ਜਿੱਦਾਂ ਸਾਡੇ ਪਿੰਡ ਦੇ ਸਾਬਕਾ ਸਰਪੰਚ ਵੱਲੋਂ ਦਬਾਅ ਬਣਾ ਕੇ ਕਿਸੇ ਸਾਡੇ ਪਿੰਡ ਦੇ ਵਸਨੀਕ ਤੇ ਧਰਮਪਾਲ ਤੇ ਝੂਠੀ ਚਾਰ ਸੌ ਬਵੰਜਾ ਲਵਾਈ ਗਈ ਆ ਵਿਦਆਊਟ ਐਨੀ ਇਨਕੁਆਇਰੀ, ਜਦ ਕਿ ਉਹਨੇ ਕਿਸੇ ਦੇ ਘਰ ਦੇ ਵਿੱਚ ਵੀ ਪ੍ਰਵੇਸ਼ ਨਹੀਂ ਕੀਤਾ, ਨਾ ਉਹਦੀ ਐਮ ਐਲ ਆਰ ਕੱਟ ਹੋਈ ਆ ਕੋਈ ਵੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਇਹ ਵੀ ਵੀ ਉਹਦੀ ਇਨਕੁਆਇਰੀ ਕੀਤੀ ਜਾਵੇ ਤੇ ਦਬਾਅ ਜਿਹੜਾ ਉਹ ਕਹਿੰਦਾ ਵੀ ਮੈਂ ਪ੍ਰੈਸ਼ਰ ਪਾਉਂਦਾ ਜਾਂ ਇਹ ਕਰ ਦੂੰ ਉਹ ਕਰ ਦੂੰ, ਹਨਾ, ਉਹ ਹਰੇਕ ਵਾਰ ਪ੍ਰਸ਼ਾਸਨ ਤੇ ਇਦਾਂ ਕਰਕੇ ਤੇ then ਝੂਠੇ ਜਿਹੜੇ ਕੇਸ ਆ ਉਹਦੇ ਉਹ ਜਿੱਦਾਂ ਕਰਦਾ ਆ, ਤੇ then ਉਹਨੇ ਇਹਨਾਂ ਨੂੰ ਧਮਕੀ ਵੀ ਦਿੱਤੀ ਆ ਸੋਮਾ ਰਾਣੀ।
ਕਿਹਦੇ ਦਬਾਅ ਤੇ ਚਾਰ ਸੌ ਬਵੰਜਾ ਹੋਈ ਹੈ?
ਇਹ ਜਿਹੜੇ ਸਾਡੇ ਪਿੰਡ ਦੇ ਸਾਬਕਾ ਸਰਪੰਚ ਆ, ਉਹਨਾਂ ਨੇ ਇਹਨਾਂ ਤੇ ਪ੍ਰੈਸ਼ਰ ਬਣਾਇਆ ਪ੍ਰਸ਼ਾਸਨ ਤੇ, ਤੇ ਉਹ ਬਾਰ-ਬਾਰ ਇਹਨਾਂ ਨੂੰ ਫੋਨ ਤੇ ਵੀ ਆਂਟੀ ਉਹਨਾਂ ਸਾਬਕਾ ਪੰਚ ਆ ਸੋਮਾ ਰਾਣੀ, ਉਹਨਾਂ ਨੂੰ ਵੀ ਇਹੀ ਫੋਨ ਤੇ ਧਮਕੀ ਦਿੱਤੀ ਆ ਕਿ ਜੇਕਰ ਉਹਨਾਂ ਦੇ ਹਸਬੈਂਡ ਗੁਰਮੇਲ ਚੰਦ ਤੇ ਜਿੱਦਾਂ ਮੈਂ ਧਰਮਪਾਲ ਤੇ ਪਰਚਾ ਕਰਾਇਆ, ਇਦਾਂ ਹੀ ਮੈਂ ਤੁਹਾਡੇ ਹਸਬੈਂਡ ਤੇ ਕਰਾਉਣਾ। ਉਹਦੀ ਜਿੱਦਾਂ ਅਸੀਂ ਮੰਗ ਪੱਤਰ ਵੀ ਦਿੱਤਾ, ਉਹ ਤੇ ਕਾਰਵਾਈ ਕੀਤੀ ਜਾਵੇ then. ਤੇ ਉਸ ਤੋਂ ਬਾਅਦ ਤੇ ਉਹਨਾਂ ਨੇ ਇਹ ਵੀ ਕਿਹਾ ਵੀ ਗੁਰਮੇਲ ਚੰਦ ਤੇ ਵੀ ਇਸੇ ਤਰ੍ਹਾਂ ਦਾ ਅਸੀਂ ਪਰਚਾ ਕਰਵਾਵਾਂਗੇ ਜੇ ਉਹਨੇ ਗਵਾਹੀ ਦਿੱਤੀ ਤਾਂ। ਉਹਦਾ ਜਿਹੜਾ ਮਾਨਹਾਨੀ ਦਾ ਕੇਸ ਆ ਉਹ ਕੋਰਟ ਵਿੱਚ ਚੱਲ ਰਿਹਾ ਹੈ, ਉਹ ਤੇ ਉਹਦੀ ਜਿਹੜੀ ਜੋ ਵੀ ਆ ਸਹੀ ਜਾਂ ਗਲਤ ਉਹ ਕੋਰਟ ਨੇ ਆਪ ਹੀ ਸਾਰਾ ਕੁਝ ਕਰਨਾ ਹਨਾ। ਤੇ then ਉਹ ਇਦਾਂ ਹੀ ਬਾਕੀ ਸਾਰਿਆਂ ਨੂੰ ਵੀ ਜੇ ਮੇਰੇ ਕੋਈ ਅਗੇਂਸਟ ਜਾਂਦਾ ਆ ਤੇ ਇਦਾਂ ਆ ਤੇ ਉਹਨੂੰ ਵੀ ਇਹੀ ਧਮਕੀਆਂ ਦਿੰਦਾ ਆ। ਤੇ ਅਸੀਂ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜੋ ਵੀ ਸਹੀ ਆ ਸਹੀ ਕਾਰਵਾਈ ਕੀਤੀ ਜਾਵੇ ਕਿਸੇ ਵੀ ਦਬਾਅ ਤੋਂ ਬਿਨਾਂ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜੋ ਵੀ ਜਿਹੜੀ ਕਾਰਵਾਈ ਆ ਉਹ ਸਹੀ ਤਰੀਕੇ ਨਾਲ ਕੀਤੀ ਜਾਵੇ।
ਹਾਂਜੀ ਜੀ, ਮੈਂ ਪਹਿਲਾਂ ਤਾਂ ਸਾਰੇ ਜਿਹੜੇ ਬੰਦੇ ਆਏ ਨਾ ਧੰਨਵਾਦ ਕਰਦਾ ਜਿਹੜੇ ਸਾਡੇ ਨਾਲ ਪਿੰਡੋਂ ਆਏ ਆ। ਇਹ ਸਿਰਫ ਇਨਸਾਫ ਲੈਣ ਆਏ ਸੀਗੇ ਤੇ ਸਾਡੇ ਕੁਝ ਸਮਿਆਂ ਤੋਂ ਸਾਡੇ ਪਿੰਡ ਦਾ ਸਰਪੰਚ ਕਾਂਤੀ ਮੋਹਨ ਜੀ, ਉਹਨਾਂ ਨੇ ਜਿੱਦਾਂ ਮਤਲਬ ਦਬਾਅ ਪਾਉਣ ਕਰਕੇ ਝੂਠੇ ਪਰਚੇ ਕਰਾਉਂਦਾ ਆ, ਪ੍ਰਸ਼ਾਸਨ ਨੂੰ ਦਬਾਉਂਦਾ ਆ। ਅਸੀਂ ਪ੍ਰਸ਼ਾਸਨ ਨੂੰ ਕਈ ਵਾਰੀ ਕਹਿ ਰਹੇ ਆ ਵੀ ਤੁਸੀਂ ਇਨਸਾਫ ਦੀ ਗੱਲ ਕਰਿਆ ਕਰੋ, ਇਹਨਾਂ ਤੋਂ ਡਰਨ ਦੀ ਲੋੜ ਨਹੀਂ ਹੈਗੀ। ਉਹ ਧਰਨੇ ਲਾਉਣ ਦੇ ਧਮਕੀਆਂ ਦੇ ਕੇ ਇੱਥੇ ਪਰਚੇ ਕਰਵਾਉਂਦਾ। ਹੁਣ ਇੱਕ ਸਾਡੇ ਪਿੰਡ ਇੱਕ ਹੋਰ ਵੀ ਕੇਸ ਆ ਸੀ, ਮੈਂ ਮੌਕੇ ਦਾ ਗਵਾਹ ਸੀਗਾ, ਪਰ ਮੇਰੀ ਮੇਰੀ ਗਵਾਹੀ ਨਹੀਂ ਵਿੱਚ ਲਈ ਗਈ। ਮੈਂ ਮੌਕੇ ਦਾ ਉੱਥੇ ਮੌਜੂਦਾ ਪੰਚ ਸੀਗਾ, ਜੋ ਹੋਇਆ ਨਾ ਉਹ ਬੰਦਾ ਕਿਸੇ ਦੇ ਘਰ ਗਿਆ, ਉਹ ਇਦਾਂ ਦੀ ਗੱਲ ਨਹੀਂ, ਚਾਰ ਸੌ ਬਵੰਜਾ ਕੇ ਲਾਤੀ, ਝੂਠੀ ਪਰਚੇ ਕਰਾਇਆ, ਸਿਰਫ ਹੋਵੇ ਕਾਂਤੀ ਮੋਹਨ ਦੇ ਸਰਪੰਚ ਦੇ ਕਹਿਣ ਤੇ। ਉਹ ਇੱਕ ਕੇਸ ਦੇ ਵਿੱਚ ਕੋਈ ਗਵਾਹੀ ਦੇਣੀ ਸੀ ਉਹਨੂੰ, ਹੱਲੇ ਵੀ ਉਹ ਵੀ ਸਾਡੇ ਕੋਲ ਪ੍ਰੂਫ ਹੈਗਾ ਆ, ਜਿਹੜਾ ਇਹ ਫੋਨ ਕਰਕੇ ਕਹਿੰਦਾ ਪਿਆ ਵੀ ਮੈਂ ਪਰਚਾ ਕਰਾਉਣਾ ਆ ਤਾਂ ਦੂਜੇ ਤੇ ਪਰਚੇ ਕਰਾਉਂਗਾ। ਪਰ ਅਸੀਂ ਪ੍ਰਸ਼ਾਸਨ ਨੂੰ ਇਹ ਵੀ ਦਿੱਤੀ ਆ ਵੀ ਦੇਖੀਏ ਹੁਣ ਪ੍ਰਸ਼ਾਸਨ ਉੱਤੇ ਕੀ ਕਰਦਾ, ਅਸੀਂ ਕਾਰਵਾਈ ਕੀ ਕਰਦੇ ਆ। ਅਸੀਂ ਲਿਖਤੀ ਰੂਪ ਵਿੱਚ ਡੀਐਸਪੀ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਆ ਤੇ ਮੈਂ ਜੋ ਬਣਦੀ ਕਾਰਵਾਈ ਹੋਊਗੀ ਮੈਂ ਕਰੂੰਗਾ, ਮੈਂ ਤੁਹਾਡੇ ਨਾਲ ਖੜਾ ਆ। ਅਸੀਂ ਕਿਸੇ ਦਾ ਸਾਨੂੰ ਕੋਈ ਦਬਾਅ ਨਹੀਂ ਹੈਗਾ, ਅਸੀਂ ਨਿਰਪੱਖ ਇਨਕੁਆਇਰੀ ਕਰਾਂਗੇ।